ਯੁਵਕ ਸੇਵਾਵਾਂ ਬੋਰਡ ਤੇ ਯੂਥ ਵਿੰਗ ਆਮ ਆਦਮੀ ਪਾਰਟੀ ਵੱਲੋਂ ਸ਼ਹੀਦੇ ਆਜ਼ਮ ਭਗਤ ਸਿੰਘ ਦੇ ਜਨਮਦਿਨ ਨੂੰ ਸਮਰਪਿਤ ਦੋ ਆਰਬੀਆਰ ਸੇਵਾ ਸਦਨ ਵਿਖੇ ਬਲੱਡ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਇਸ ਕੈਂਪ ਵਿੱਚ ਹਿੱਸਾ ਲਿਆ। ਇਸ ਕੈਂਪ ਵਿੱਚ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਨੌਜਵਾਨਾਂ ਦਾ ਹੌਸਲਾ ਵਧਾਇਆ ਤੇ ਖੂਨਦਾਨ ਕਰਨ ਵਾਲੇ ਨੌਜਵਾਨਾਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ। ਉਹਨਾਂ ਕਿਹਾ ਕਿ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮਦਿਨ ਨੂੰ ਯਾਦ ਕਰਨ ਦਾ ਇਹ ਬਿਲਕੁਲ ਸਹੀ ਤੇ ਉਪਯੁਕਤ ਤਰੀਕਾ ਹੈ ਕਿ ਅਸੀਂ ਖੂਨਦਾਨ ਮਹਾਨਦਾਨ ਜਿਹੇ ਕੈਂਪਾਂ ਦਾ ਆਯੋਜਨ ਕਰੀਏ ਜੋ ਕਿਸੇ ਦੀ ਜਾਨ ਬਚਾਉਣ ਵਿੱਚ ਸਹਾਇਕ ਹੁੰਦੇ ਨੇ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅ, ਅੱਜ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਵਰ੍ਹੇਗੰਢ ਦੇ ਮੌਕੇ ਦੇ ਉੱਤੇ, ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦ ਮੁਲਕ ਦੇ ਵਿੱਚ ਸਾਹ ਲੈ ਰਹੇ ਹਾਂ ਤੇ ਆਨੰਦ ਮਾਣ ਰਹੇ ਹਾਂ, ਉਹਨਾਂ ਦੇ ਯਾਦ ਨੂੰ ਸਮਰਪਿਤ ਅੱਜ ਸਾਡੇ ਸਾਰੇ ਜਿਹੜਾ ਯੂਥ ਕਲੱਬ ਹੈ ਤੇ ਪੰਜਾਬ ਸਰਕਾਰ ਦੇ ਯੂਥ ਸਰਵਿਸਿਜ਼ ਵੱਲੋਂ ਜਿਹੜਾ ਹੈ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਸਾਡੇ ਸਾਰੀ ਟੀਮ ਨੇ ਜਿਹੜਾ ਜਿੱਥੇ ਹੜ੍ਹਾਂ 'ਚ ਵੀ ਬਹੁਤ ਸੇਵਾ ਕੀਤੀ, ਅੱਜ ਉੱਥੇ ਇੱਕ ਹੋਰ ਯੋਗਦਾਨ ਪਾਉਂਦੇ ਹੋਏ ਅ, ਖੂਨਦਾਨ, ਰਕਤਦਾਨ ਕੀਤਾ। ਮੈਂ ਸਾਰੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ। ਸਾਡੇ ਬਹੁਤ ਸਤਿਕਾਰਯੋਗ ਮੀਡੀਆ ਦੇ ਸਾਥੀਆਂ ਨੇ ਵੀ ਇੱਥੇ ਬਲੱਡ ਡੋਨੇਟ ਕੀਤਾ, ਵੱਖ-ਵੱਖ ਸਮਾਜਿਕ ਜਿਹੜੇ ਐਨ ਜੀ ਓਜ਼ ਨਾਲ ਜੁੜੇ ਸਾਥੀਆਂ ਨੇ ਬਲੱਡ ਡੋਨੇਟ ਕੀਤਾ ਤੇ ਅੱਜ ਦਾ ਜਿਹੜਾ ਇਹ ਮਹਾਨ ਪਰਵ ਹੈ, ਮੈਂ ਸਮਝਦਾ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਨੂੰ ਆਪਾਂ ਖੁ- ਰਕਤਦਾਨ ਤੋਂ ਕਰਕੇ ਇਹ ਬੈਸਟ ਤਰੀਕਾ ਹੈ ਉਹਨਾਂ ਦਾ ਜਨਮ ਦਿਨ ਮਨਾਉਣ ਦਾ ਤੇ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।